ਵੇਲੇ ਦੀ ਵੱਡੀ ਖਬਰ ਬਰਨਾਲਾ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਨਿੱਜੀ ਰੰਜਿਸ਼ ਦੇ ਚੱਲਦੇ ਇੱਕ ਨੌਜਵਾਨ ਦੇ ਗੋਲੀਆਂ ਮਾਰੀਆਂ ਗਈਆਂ ਨੇ। ਤਾਂ ਨੌਜਵਾਨ ਦੀ ਪਹਿਚਾਣ ਆਕਾਸ਼ਦੀਪ ਸਿੰਘ ਵਜੋਂ ਹੋਈ ਆ। ਤਾਂ ਆਕਾਸ਼ਦੀਪ ਸਿੰਘ ਦੀ ਮਾਤਾ ਨੇ ਜਾਣਕਾਰੀ ਦਿੰਦੇ ਦੱਸਿਆ ਕਿ ਆਕਾਸ਼ਦੀਪ ਦੇ ਜੋ ਗਵਾਂਢੀ ਸੀਗੇ ਉਹਨਾਂ ਦੇ, ਤੇ ਉਹ ਕਹਿੰਦਾ ਘਰ ਦੇ ਵਿੱਚ ਦਾਖਲ ਹੁੰਦੇ ਨੇ। ਤਾਂ ਤਿੰਨ ਜਾਣੇ ਦੱਸੇ ਜਾ ਰਹੇ ਨੇ ਕਿ ਘਰ ਦੇ ਵਿੱਚ ਦਾਖਲ ਹੁੰਦੇ ਨੇ। ਪਹਿਲਾਂ ਉਹਨਾਂ ਦੇ ਵੱਲੋਂ ਜੋ ਮੇਨ ਦਰਵਾਜ਼ਾ ਹੈਗਾ ਘਰ ਦਾ, ਉਸ ਨੂੰ ਤੋੜਿਆ ਜਾਂਦਾ ਤੇ ਬਾਅਦ ਦੇ ਵਿੱਚ ਘਰ ਦਾ ਜੋ ਅਗਲਾ ਦਰਵਾਜ਼ਾ ਸੀਗਾ, ਜਿਸ ਕਮਰੇ ਦੇ ਵਿੱਚ ਆਕਾਸ਼ਦੀਪ ਅਤੇ ਉਸ ਦਾ ਚਾਚਾ ਸੁੱਤੇ ਹੋਏ ਸਨ, ਤਾਂ ਉਹ ਦਰਵਾਜ਼ਾ ਤੋੜ ਕੇ ਤੇ ਉਹਨਾਂ ਦੇ ਵੱਲੋਂ ਤਾਬੜਤੋੜ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਜਿਸ ਦੇ ਵਿੱਚ ਤਿੰਨ ਗੋਲੀਆਂ ਆਕਾਸ਼ਦੀਪ ਨੂੰ ਲੱਗੀਆਂ ਨੇ ਤੇ ਇੱਕ ਗੋਲੀ ਉਸਦੇ ਚਾਚੇ ਦੇ ਲੱਗੀ ਆ। ਇੰਨਾ ਹੀ ਨਹੀਂ, ਜਦੋਂ ਉਹ ਜ਼ਖਮੀ ਹਾਲਤ ਦੇ ਵਿੱਚ ਆਕਾਸ਼ਦੀਪ ਨੂੰ ਅਤੇ ਉਸਦੇ ਚਾਚੇ ਨੂੰ ਹਸਪਤਾਲ ਲਿਜਾ ਰਹੇ ਸਨ, ਤਾਂ ਫਿਰ ਉਹਨਾਂ ਨੂੰ ਘੇਰਿਆ ਜਾਂਦਾ ਤੇ ਉਸ ਤੋਂ ਬਾਅਦ ਫਿਰ ਗੋਲੀਆਂ ਚਲਾਈਆਂ ਜਾਂਦੀਆਂ ਨੇ, ਜਿਸ ਦੇ ਵਿੱਚ ਇੱਕ ਵਿਅਕਤੀ ਹੋਰ ਜ਼ਖਮੀ ਹੋ ਜਾਂਦਾ। ਤਾਂ ਆਕਾਸ਼ਦੀਪ ਅਤੇ ਉਸਦੇ ਚਾਚੇ ਦੀ ਹਾਲਤ ਗੰਭੀਰ ਬਣੀ ਹੋਈ ਆ, ਜਿਸ ਦੇ ਚੱਲਦੇ ਉਹਨਾਂ ਨੂੰ ਬਠਿੰਡਾ ਦੇ ਏਮਸ ਦੇ ਵਿੱਚ ਅੱਗੇ ਭਰਤੀ ਕਰਵਾਇਆ ਗਿਆ, ਜਦੋਂ ਕਿ ਜਿਹੜਾ ਤੀਸਰਾ ਵਿਅਕਤੀ ਸੀਗਾ ਉਸ ਦਾ ਇਲਾਜ ਬਰਨਾਲਾ ਦੇ ਵਿੱਚ ਚੱਲ ਰਿਹਾ ਗਿਆ। ਤਾਂ ਖਾਲੀ ਖੋਲ ਜਿਹੜੇ ਉਹ ਬਰਾਮਦ ਹੋਏ ਨੇ। ਤੁਸੀਂ ਵੇਖ ਸਕਦੇ ਹੋ ਕਿ ਦੇਰ ਰਾਤ ਦਾ ਇਹ ਪੂਰਾ ਮਾਮਲਾ ਹੈਗਾ। ਜਿਵੇਂ ਅਸੀਂ ਦੱਸ ਰਹੇ ਹਾਂ ਕਿ ਨਿੱਜੀ ਰੰਜਿਸ਼ ਜਿਹੜੀ ਇਹ ਦੱਸੀ ਜਾ ਰਹੀ ਹੈਗੀ ਆ ਤੇ ਗਵਾਂਢ ਦੇ ਵਿੱਚ ਹੀ ਜਿਨ੍ਹਾਂ ਦੇ ਨਾਲ ਇਹ ਪੂਰਾ ਉਹਨਾਂ ਦੀ ਰੰਜਿਸ਼ ਸੀਗੀ। ਤਾਂ ਅਜਿਹੇ ਦੇ ਵਿੱਚ ਤਿੰਨ ਜਾਣੇ ਦੱਸੇ ਜਾ ਰਹੇ ਨੇ ਕਿ ਘਰ ਦੇ ਵਿੱਚ ਦਾਖਲ ਹੁੰਦੇ ਨੇ। ਉਹਨਾਂ ਦੇ ਵੱਲੋਂ ਪਹਿਲਾਂ ਘਰ ਦਾ ਮੇਨ ਦਰਵਾਜ਼ਾ, ਜਿਹੜਾ ਲੋਹੇ ਵਾਲਾ ਗੇਟ ਸੀਗਾ, ਉਹ ਤੋੜਿਆ ਜਾਂਦਾ ਤੇ ਉਸ ਤੋਂ ਬਾਅਦ ਜਿੱਥੇ ਆਕਾਸ਼ਦੀਪ ਸੁੱਤਾ ਪਿਆ ਸੀਗਾ, ਜਿਸ ਕਮਰੇ ਦੇ ਵਿੱਚ ਉਹ ਸੁੱਤਾ ਹੋਇਆ ਸੀਗਾ, ਤੇ ਅਜਿਹੇ ਦੇ ਵਿੱਚ ਉਹ ਕਮਰੇ ਦਾ ਵੀ ਗੇਟ ਤੋੜਿਆ ਜਾਂਦਾ ਤੇ ਕੁਝ ਨਹੀਂ ਦੇਖਿਆ ਜਾਂਦਾ ਕਿ ਆਖਿਰਕਾਰ ਇੱਥੇ ਕੌਣ ਸੁੱਤਾ ਪਿਆ ਤੇ ਕੌਣ ਨਹੀਂ, ਤੇ ਸਿੱਧੀ ਫਾਇਰ ਕਰ ਦਿੱਤੇ ਜਾਂਦੇ ਨੇ। ਤੇ ਤਿੰਨ ਫਾਇਰ ਜਿਹੜੇ ਆਕਾਸ਼ਦੀਪ ਦੇ ਲੱਗੇ ਨੇ, ਇਸ ਤੋਂ ਇਲਾਵਾ ਉਸਦੇ ਚਾਚੇ ਦੇ ਵੀ ਫਾਇਰ ਲੱਗੇ ਨੇ। ਤੇ ਜਿਵੇਂ ਅਸੀਂ ਦੱਸ ਰਹੇ ਕਿ ਜਦੋਂ ਉਹਨਾਂ ਨੂੰ ਹਸਪਤਾਲ ਲਿਜਾਇਆ ਜਾ ਰਿਹਾ ਸੀਗਾ, ਜ਼ਖਮੀ ਹਾਲਤ ਸੀਗੇ, ਖੂਨ ਉਹਨਾਂ ਦਾ ਡੁੱਲ ਰਿਹਾ ਸੀਗਾ, ਤਾਂ ਅਜਿਹੇ ਦੇ ਵਿੱਚ ਫਿਰ ਉਹਨਾਂ ਜਿਹੜੇ ਸ਼ੂਟਰ ਨੇ ਉਹਨਾਂ ਦੇ ਵੱਲੋਂ ਘੇਰਿਆ ਜਾਂਦਾ ਤੇ ਫਿਰ ਫਾਇਰਿੰਗ ਕਰ ਦਿੱਤੀ ਜਾਂਦੀ, ਜਿਸ ਦੇ ਵਿੱਚ ਇੱਕ ਹੋਰ ਵਿਅਕਤੀ ਜ਼ਖਮੀ ਹੋ ਜਾਂਦਾ, ਜਿਸ ਦਾ ਇਲਾਜ ਬਰਨਾਲਾ ਦੇ ਵਿੱਚ ਚੱਲ ਰਿਹਾ। ਤੇ ਆਕਾਸ਼ਦੀਪ ਦੇ ਮਾਤਾ ਨੇ ਦੱਸਿਆ ਕਿ ਉਹ ਹੋਮਗਾਰਡ ਦੇ ਵਿੱਚ ਡਿਊਟੀ ਕਰਦੇ ਨੇ। ਉਹਨਾਂ ਦੇ ਵੱਲੋਂ ਕਈ ਵਾਰ ਸ਼ਿਕਾਇਤ ਦਿੱਤੀ ਜਾ ਚੁੱਕੀ ਆ ਕਿ ਇਸ ਤਰ੍ਹਾਂ ਦਾ ਮਾਮਲਾ ਹੈਗਾ, ਰੰਜਿਸ਼ ਜਿਹੜੀ ਉਹ ਚੱਲਦੀ ਹੈਗੀ ਆ ਤੇ ਕਿਸੇ ਵਕਤ ਵੀ ਉਹ ਸਾਡੇ ਬੇਟੇ ਤੇ ਉਹ ਹਮਲਾ ਕਰ ਸਕਦੇ ਆ। ਤਾਂ ਕਈ ਵਾਰ ਸ਼ਿਕਾਇਤ ਦਿੱਤੇ ਜਾਣ ਦੇ ਬਾਵਜੂਦ ਕੋਈ ਵੀ ਕਾਰਵਾਈ ਨਹੀਂ ਕੀਤੀ ਗਈ। ਤਾਂ ਉਹਨਾਂ ਨੇ ਬਕਾਇਦਾ ਦੱਸਿਆ ਕਿ ਅਸੀਂ ਕਈ ਇੱਕ ਨਹੀਂ, ਦੋ ਨਹੀਂ, ਤਿੰਨ ਵਾਰ ਤਕਰੀਬਨ ਜਿਹੜੀ ਉਹ ਸ਼ਿਕਾਇਤ ਕੀਤੀ ਹੈਗੀ ਹੈ ਤੇ ਇਸ ਦੇ ਬਾਵਜੂਦ ਕੋਈ ਕਾਰਵਾਈ ਨਹੀਂ ਕੀਤੀ ਗਈ। ਅਖੀਰ ਕੱਲ ਰਾਤ ਜਿਹੜਾ ਇਸ ਤਰ੍ਹਾਂ ਦਾ ਵਾਰਦਾਤ ਵਾਪਰ ਜਾਂਦੀ ਆ, ਜਦੋਂ ਘਰ ਦੇ ਵਿੱਚ ਉਹ ਹਮਲਾਵਰ ਆਉਂਦੇ ਨੇ, ਉਹਨਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਹੈ, ਤਾਬੜਤੋੜ ਫਾਇਰਿੰਗ ਕੀਤੀ ਜਾਂਦੀ ਹੈ, ਜਿਸ ਦੇ ਵਿੱਚ ਤਿੰਨ ਫਾਇਰ ਨੇ ਜਿਹੜੇ ਉਹ ਆਕਾਸ਼ਦੀਪ ਦੇ ਲੱਗਦੇ ਨੇ। ਤਾਂ ਅਜੇ ਇਹਦੇ ਵਿੱਚ ਇੱਕ ਜਿਹੜੀ ਗੋਲੀ ਹੈਗੀ ਆ ਉਸਦੇ ਚਾਚੇ ਨੂੰ ਲੱਗਦੀ ਆ। ਘਰ ਜਿਸ ਕਮਰੇ ਦੇ ਵਿੱਚ ਫਾਇਰਿੰਗ ਕੀਤੀ ਜਾਂਦੀ ਹੈ ਤੇ ਉੱਥੇ ਹੋਰ ਵੀ ਉਸਦੇ ਆਕਾਸ਼ਦੀਪ ਦੇ ਰਿਸ਼ਤੇਦਾਰ ਭਰਾ ਜਿਹੜੇ ਉਹ ਸੁੱਤੇ ਹੋਏ ਸੀਗੇ ਤੇ ਅਜਿਹੇ ਦੇ ਵਿੱਚ ਉਹਨਾਂ ਦੇ ਵੱਲੋਂ ਜਿਵੇਂ ਅੰਧਾ ਧੁੰਦ ਜਿਹੜੀ ਫਾਇਰਿੰਗ ਕੀਤੀ ਜਾਂਦੀ ਆ, ਤਾਂ ਤੁਸੀਂ ਵੇਖ ਸਕਦੇ ਹੋ ਕਿ ਖਾਲੀ ਖੋਲ ਜਿਹੜਾ ਉਹ ਉੱਥੇ ਬਰਾਮਦ ਕੀਤੇ ਗਏ ਨੇ। ਇਸ ਤੋਂ ਇਲਾਵਾ ਜਿੰਦਾ ਕਾਰਤੂਸ ਉਹ ਵੀ ਬਰਾਮਦ ਕੀਤੇ ਗਏ ਨੇ। ਪਰ ਵੱਡਾ ਸਵਾਲ ਇਹੀ ਖੜਾ ਹੁੰਦਾ, ਜਿਸ ਤਰ੍ਹਾਂ ਆਕਾਸ਼ਦੀਪ ਦੀ ਮਾਤਾ ਨੇ ਦੱਸਿਆ ਕਿ ਉਹਨਾਂ ਨੇ ਕਈ ਵਾਰ ਸ਼ਿਕਾਇਤ ਕੀਤੀ ਆ, ਪਰ ਸ਼ਿਕਾਇਤ ਦੇ ਬਾਵਜੂਦ ਕੋਈ ਵੀ ਜਿਹੜੀ ਕਾਰਵਾਈ ਨਹੀਂ ਕੀਤੀ ਗਈ। ਤਾਂ ਉਹਨਾਂ ਨੇ ਦੱਸਿਆ ਸੀਗਾ ਕਿ ਇਸ ਤਰ੍ਹਾਂ ਦਾ ਉਹਨਾਂ ਦਾ ਮਾਮਲਾ ਜਿਹੜਾ ਉਹ ਚੱਲਦਾ ਹੈਗਾ ਤੇ ਅਜਿਹੇ ਦੇ ਵਿੱਚ ਉਹਨਾਂ ਨੂੰ ਜਿਹੜੀ ਪ੍ਰੋਟੈਕਸ਼ਨ ਦਿੱਤੀ ਜਾਵੇ, ਪਰ ਬਾਵਜੂਦ ਇੰਨਾ ਕੁਝ ਹੋਣ ਦੇ ਕੋਈ ਪ੍ਰੋਟੈਕਸ਼ਨ ਨਹੀਂ ਦਿੱਤੀ ਜਾਂਦੀ। ਤੇ ਉਸ ਤੋਂ ਬਾਅਦ ਅੱਜ ਰਾਤ ਦੀ ਗੱਲ ਕੀਤੀ ਜਾਵੇ, ਕੱਲ ਦੇਰ ਰਾਤ ਦੀ ਗੱਲ ਕੀਤੀ ਜਾਵੇ, ਤਾਂ ਤਿੰਨ ਜਿਹੜੇ ਹਮਲਾਵਰ ਹੁੰਦੇ ਨੇ ਤੇ ਉਹਨਾਂ ਦੇ ਵੱਲੋਂ ਫਾਇਰਿੰਗ ਕਰ ਦਿੱਤੀ ਜਾਂਦੀ ਆ। ਤਾਂ ਅਜਿਹੇ ਦੇ ਵਿੱਚ ਪੁਲਿਸ ਦਾ ਬਿਆਨ ਵੀ ਸਾਹਮਣੇ ਆਇਆ, ਪਰਿਵਾਰ ਦਾ ਬਿਆਨ ਵੀ ਸਾਹਮਣੇ ਆਇਆ, ਤੁਹਾਨੂੰ ਉਹ ਸੁਣਾ ਦਿੰਦੇ ਆ।
ਘਟਨਾ ਇਹ ਪਏ ਸੀ ਜੀ, ਬੰਦੇ ਆਏ, ਗੋਲੀਆਂ ਮਾਰ ਕੇ ਭੱਗ ਗਏ ਜੀ। ਮੈਂ ਮੇਰੇ ਭਤੀਜੇ ਨੂੰ ਲੈ ਕੇ ਚੱਕਣ ਲੈ ਕੇ ਗਿਆ, ਨਾਲ ਦੀ ਨਾਲ ਮੈਨੂੰ ਘੇਰ ਕੇ ਮਾਰੀਆਂ।
ਕਿੰਨੇ ਬੰਦੇ ਸੀ?
ਤਿੰਨ ਸੀ ਜੀ।
ਕਿੰਨੇ ਗੋਲੀਆਂ ਫਾਇਰ ਕੀਤੀਆਂ?
ਫਾਇਰ ਜੀ ਤਿੰਨ ਤਾਂ ਘਰੇ ਕਰ ਗਈ, ਤਿੰਨ ਬਾਹਰ ਕਰਤੇ।
ਕਿੰਨੇ ਬੰਦੇ ਸੀ ਉਹ?
ਤਿੰਨ ਸੀਗੇ ਜੀ।
ਤੇ ਕੋਈ ਪੁਰਾਣੀ ਰੰਜਿਸ਼ ਸੀ?
ਹੈ ਜੀ?
ਰੰਜਿਸ਼ ਪੁਰਾਣੀ ਸੀ ਕਿ ਉਹ ਆਏ ਸੀ?
ਉਹ ਹੀ ਆਏ ਸੀ ਜੀ।
ਤੇ ਕੋਈ ਪਹਿਲਾਂ ਲੱਗਦਾ ਸੀ ਕੋਈ ਪਹਿਲਾਂ ਵੀ ਕੋਈ ਇਸ ਤਰ੍ਹਾਂ?
ਹਾਂ ਜੀ, ਪਹਿਲੇ ਭੰਨ ਤੋੜ ਕਰ ਗਏ ਸੀ ਜੀ ਘਰ ਦੀ ਆ ਕੇ, 15 ਦਿਨ ਹੋ ਗਏ ਉਹ ਗੱਲਬਾਤ ਹੋਈ ਨੂੰ ਵੀ।
ਪਰਿਵਾਰ ਚ ਘਰੇ ਕੌਣ ਕੌਣ ਸੀ?
ਕੋਲ ਸਾਰਾ ਪਰਿਵਾਰ ਹੀ ਪਿਆ ਸੀਗਾ ਜੀ।
ਕਮਰੇ 'ਚ ਪਏ ਹੁਣ।
ਬਸ ਸੁੱਤੇ ਪਏ ਸੀ, ਇਹ ਤਾਂ ਸਾਨੂੰ ਤਾਂ ਕੋਈ ਗੱਲ ਦਾ ਇਹਦਾ ਪਤਾ ਹੀ ਨਹੀਂਗਾ।
ਜਿਹੜਾ ਆਕਾਸ਼ ਹੈ, ਕਿਹੜੇ ਪਰਿਵਾਰ ਨਾਲ ਸੰਬੰਧ ਰੱਖਦਾ? ਪਰਿਵਾਰ ਕੀ ਕੰਮ ਕਰਦਾ?
ਪਰਿਵਾਰ ਮੇਰਾ ਭਤੀਜਾ ਜੀ ਉਹ। ਉਹਦੇ ਡੈਡੀ ਸੀਗੇ, ਉਹ ਪੁਲਿਸ ਮੁਲਾਜ਼ਮ ਸੀਗੇ ਜੀ, ਉਹਦੀ ਡੈਥ ਹੋ ਗਈ। ਕੁਰੂਕਸ਼ੇਤਰ ਦੇ ਵਿੱਚ ਡਿਊਟੀ ਸੀ ਵੋਟਾਂ ਦੇ ਜੀ, ਉਹਦੇ ਅਟੈਕ ਹੋ ਗਿਆ ਜੀ, ਉੱਥੇ ਡੈਥ ਹੋ ਗਈ ਸੀ। ਹੁਣ ਮੇਰੀ ਭਰਜਾਈ, ਉਹਦੀ ਮੰਮੀ ਆ, ਉਹ ਵੀ ਪੁਲਿਸ ਮੁਲਾਜ਼ਮ ਹੀ ਆ, ਉਹਦੀ ਵੀ ਡਿਊਟੀ ਇੱਥੇ ਹੀ ਆ ਬਰਨਾਲੇ ਜੀ, ਚੌਂਕੀ 'ਚ ਆ ਜੀ, ਬੱਸ ਸਟੈਂਡ।
ਜਿਹੜੇ ਤੁਹਾਡੇ ਭਤੀਜੇ ਦੇ ਗੋਲੀਆਂ ਲੱਗੀਆਂ, ਕਿੱਥੇ ਲੱਗੀਆਂ, ਤੁਹਾਨੂੰ ਕਿੰਨੇ ਗੋਲੀਆਂ ਲੱਗੀਆਂ ਉਹਨਾਂ ਦੇ?
ਕੀ ਹਾਲਾਤ ਨੇ ਉਹਨਾਂ ਦੇ?
ਤਿੰਨ, ਉਹ ਤਾਂ ਹਾਲਤ ਦਾ ਸੀਰੀਅਸ ਆ ਜੀ।
ਕਿੱਥੇ ਰੈਫਰ ਕੀਤੇ ਨੇ?
ਹੁਣ ਬਠਿੰਡੇ ਕਰਿਆ ਜੀ ਰੈਫਰ।
ਤੁਹਾਡੇ ਕਿੱਥੇ ਵੱਜੀ?
ਮੇਰੇ ਹੱਥ ਤੇ ਆ ਜੀ।
ਕੁੱਲ ਕਿੰਨੇ ਕੁ ਫਾਇਰ ਚੱਲੇ ਹੈਗੇ, ਗੋਲੀਆਂ ਚੱਲੀਆਂ?
ਤਿੰਨ ਤਾਂ ਜੀ ਘਰੇ ਹੀ ਚੱਲੀਆਂ ਨੇ ਜੀ, ਤਿੰਨ ਬਾਹਰੇ ਕਰੀਆਂ ਨੇ ਜੀ, ਜਦੋਂ ਮੈਂ ਲੈ ਕੇ ਆਉਂਦਾ ਸੀ ਮੇਰੇ ਭਤੀਜੇ ਨੂੰ।
ਕਿੰਨੇ ਕਿੰਨੇ ਜਾਣੇ ਸੀਗੇ, ਕਿੰਨੇ ਪਿਸਟਲ ਸੀ ਉਹਨਾਂ ਕੋਲ?
ਪਿਸਟਲ ਦਾ ਤਾਂ ਇੱਕੋ ਹੀ ਦੇਖਿਆ ਜੀ, ਤਿੰਨ ਜਾਣੇ ਸੀਗੇ।
ਕੋਈ ਨਹੀਂ, ਸੁੱਤੇ ਪਿਆ ਨੂੰ ਮਾਰ ਗਿਆ ਜੀ ਗੋਲੀਆਂ ਉਹਨਾਂ ਦੇ।
ਕੌਣ ਸੀ, ਕੌਣ ਆਇਆ ਸੀ?
ਅੱਕੂ ਸੀਗਾ ਜੀ ਇੱਕ ਤਾਂ, ਇੱਕ ਜੱਸਾ ਸੀਗਾ ਸੰਧੂ ਪੱਤੀ 'ਚ, ਇੱਕ ਦੀਪੂ ਸੀਗਾ ਤੇ ਸਾਰੇ ਹੋਰ ਹੁਣ ਮੈਨੂੰ ਪਤਾ ਨਹੀਂ ਕਈ ਨੇ ਕਿ ਮੁੰਡੇ ਕਈ ਸੀਗੇ। ਪਹਿਲਾਂ ਲੋਹੇ ਦਾ ਗੇਟ ਭੰਨਿਆਗਾ, ਉਸ ਤੋਂ ਬਾਅਦ ਦੂਸਰਾ ਲੱਕੜ ਦਾ ਗੇਟ ਭੰਨਿਆ, ਕੁੰਡੀ ਤੋੜ ਕੇ ਸੁੱਤੇ ਪਏ ਦੇ ਮੁੰਡੇ ਦੇ ਗੋਲੀਆਂ ਮਾਰ ਗਏ। ਨਾਲ ਮੇਰੇ ਦਿਓਰ ਦੇ ਮੁੰਡੇ ਵੀ ਪਏ ਸੀ, ਉਹਨਾਂ ਤੇ ਵੀ ਵੱਜ ਸਕਦੀ ਸੀ ਉਹਨਾਂ ਦੇ, ਪਰ ਵੱਜੀ ਨਹੀਂ ਹੈਗੀ।
ਕਿੰਨੇ ਜ਼ਖਮੀ ਹੋਏ ਨੇ?
ਦੋ ਜ਼ਖਮੀ ਆ ਜੀ। ਜਦੋਂ ਅਸੀਂ ਆਉਂਦੇ ਸੀ, ਉਹਨੂੰ ਲਈ ਹਸਪਤਾਲ ਚ ਆਉਂਦੇ ਸੀ ਉਹ, ਉਦੋਂ ਫੇਰ ਰਸਤੇ 'ਚ ਫੇਰ ਘੇਰ ਲਿਆ ਕੜੂਨੇ ਗੁਰਦੁਆਰੇ ਕੋਲੇ।
ਸਮਾਂ ਹੋਇਆ ਸੀ, ਕਿਵੇਂ ਕੀ ਗੱਲ ਹੋਈ ਸੀ, ਕੀ ਗੱਲ ਹੋਈ ਸਾਰੀ?
ਗੱਲ ਕੋਈ ਨਹੀਂ, ਟਾਈਮ 11 ਕੁ ਦਾ ਹੋਊਗਾ ਜੀ, 11 ਬਸ ਸਵਾ ਕੁ 11 ਹੋਏ ਹੋਣਗੇ। 11 ਵਜੇ ਤਾਂ ਅਸੀਂ ਪਈ ਆਂਗੇ ਤੇ ਉਹ ਪਹਿਲਾਂ ਪੈ ਗਏ ਸੀਗੇ। ਮੈਂ ਉਹ ਪਈਏ ਬੈਠੀ ਤੇ ਸੀ। ਸਾਨੂੰ ਦਿਨੇ ਵੀ ਇਹਨਾਂ ਨੇ ਜੀ ਕਿਸੇ ਨੂੰ ਸੁਨੇਹਾ ਲਾਇਆ ਸੀ ਵੀ ਅਸੀਂ ਰਾਤ ਨੂੰ ਆਵਾਂਗੇ ਅੱਜ, ਇਸ ਕਰਕੇ ਵੀ ਅਸੀਂ ਬੈਠੇ ਸੀਗੇ।
ਇਹ ਕਿੰਨੇ ਬੰਦੇ ਆਏ ਸੀ, ਕੀ ਕੁਛ ਇਹਨਾਂ ਕੋਲ, ਕਾਹਦੇ ਤੇ ਆਏ?
ਬੰਦੇ ਪਿਸਤੌਲ ਤੇ ਜੀ, ਸਾਨੂੰ ਹੁਣ ਪਤਾ ਨਹੀਂ ਤਾਂ ਬਾਹਰਲਾ ਹੀ ਪੈਤੀ। ਪਹਿਲਾਂ ਬਾਹਰਲਾ ਗੇਟ ਭੰਨਿਆ ਲੋਹੇ ਦਾ, ਅੰਦਰਲਾ ਮੁੰਡੇ ਦਾ ਗੇਟ ਭੰਨਿਆ। ਜਿਵੇਂ ਉਹਨਾਂ ਨੂੰ ਪਤਾ ਹੁੰਦਾ ਵੀ ਇਸ ਘਰੀ ਕਮਰੇ 'ਚ ਪਿਆ, ਸਿੱਧੀਆਂ ਆ ਕੇ ਗੋਲੀਆਂ ਮਾਰੀਆਂ ਨੇ। ਸਭ ਤੋਂ ਬਾਅਦ 'ਚ ਜਵਾਕਾਂ ਨੇ ਠਾਇਆ ਜਿਹੜੇ ਕੋਲੇ ਪਏ ਸੀ ਮੇਰੇ ਦਿਓਰ ਦੇ।
ਕਿੰਨੀਆਂ ਗੋਲੀਆਂ ਚੱਲੀਆਂ ਹੈ?
ਗੋਲੀਆਂ ਤਿੰਨ ਨੇ, ਪਤਾ ਨੀ ਚਾਰ ਨੇ ਜੀ।
ਕਿੰਨੇ ਬੰਦੇ ਜੇ ਗੋਲੀਆਂ ਵੱਜੀਆਂ?
ਦੋ ਦੇ ਜੀ।
ਗੋਲੀਆਂ ਦੋ ਦੇ ਵੱਜੀਆਂ ਨੇ ਜੀ, ਇੱਕ ਮੇਰੇ ਦਿਓਰ ਦੇ ਆ ਜੀ।
ਕਿਵੇਂ ਹਾਲਾਤ, ਕਿਵੇਂ ਹਾਲਾਤ ਉਹਨਾਂ ਦੇ?
ਇੱਕ ਮੇਰੇ ਮੁੰਡਾ ਤਾਂ ਮੇਰਾ ਬਹੁਤ ਸੀਰੀਅਸ ਆ ਜੀ, ਬਠਿੰਡੇ ਲੈ ਗਏ। ਦਿਓਰ ਦੇ ਮੇਰੇ ਦੇ ਹੱਥ ਤੇ ਵੱਜੀ ਆ ਗਈ।
ਇਹ ਵਜ੍ਹਾ ਰੰਜਿਸ਼ ਕੀ ਹੈਗੀ ਹੈ?
ਰੰਜਿਸ਼ ਕੀ ਪਤਾ ਸਰ ਮੈਨੂੰ ਤਾਂ। ਪਹਿਲਾਂ 22 ਤਰੀਕ ਨੂੰ ਮੇਰੀ ਐਪਲੀਕੇਸ਼ਨ ਦਿੱਤੀ ਹੋਈ ਸੀ, ਉਸ ਤੋਂ ਬਾਅਦ 26 ਦਿੱਤੀ ਹੈਗੀ ਮੈਂ। ਮੇਰਾ ਕੋਈ ਕਾਰਵਾਈ ਨਹੀਂ ਕਰੀ ਹੈਗੀ ਇਹਨਾਂ ਨੇ।